ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਬੜੇ ਦਿਨਾਂ ਬਾਅਦ ਕਰਨ ਲੱਗਿਆ ਬਲੌਗ ਸ਼ੁਰੂ। ਬਲੌਗ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਨਰਮੇ ਦੇ ਵਿੱਚ ਖੜ੍ਹ ਕੇ ਬਲੌਗ ਸ਼ੁਰੂ ਕਰਨ ਲੱਗੇ ਹਾਂ ਤੇ ਦੱਸਾਂਗੇ ਤੁਹਾਨੂੰ ਨਰਮੇ ਬਾਰੇ ਤੇ ਮੀਂਹ ਬਾਰੇ ਗੱਲ ਕਰਾਂਗੇ। ਤੇ ਸਭ ਤੋਂ ਪਹਿਲਾਂ ਇੰਨੇ ਚਿਰ ਬਾਅਦ ਬਲੌਗ ਸ਼ੁਰੂ ਕਰਨ ਦਾ ਇਹ ਮਕਸਦ, ਮੈਂ ਦੁਬਾਰੇ ਗਰੋ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਆਪਾਂ ਕਰਦੇ ਹਾਂ ਦੋ ਚਾਰ ਬਲੌਗ ਅਪਲੋਡ, ਤੇ ਤੁਸੀਂ ਕਰਨਾ ਚੈਨਲ ਨੂੰ ਸਬਸਕ੍ਰਾਈਬ। ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਦੇਖੋ ਨਰਮਾ ਕੱਦ ਵੀ ਦੇਖ ਸਕਦੇ ਹੋ ਤੁਸੀਂ, ਮੇਰੇ ਕੱਦ ਨਾਲੋਂ ਘੱਟੋ ਘੱਟ ਵੀ ਦੋ ਤਿੰਨ ਫੁੱਟ ਉੱਚਾ ਹੀ ਹੈ, ਆਹ ਦੇਖ ਸਕਦੇ ਹੋ। ਤੇ ਫਲ ਵੀ ਹਜੇ ਹੈਗਾ। ਤੇ ਨਰਮੇ ਦੀ ਕੰਡੀਸ਼ਨ ਆ ਦੇਖੋ, ਮੀਂਹ ਦੇ ਕਾਰਨ ਜੋ ਨਰਮੇ ਦਾ ਜੋ ਪਹਿਲਾਂ ਟੀਂਡੇ ਬਣੇ ਸੀ ਇਸ ਤਰੀਕੇ ਨਾਲ ਕਾਲੇ ਹੋ ਗਏ ਆ, ਚੈੱਕ ਕਰੋ। ਤੇ ਜਿਹੜੇ ਤੁਹਾਨੂੰ ਹੁਣ ਮੈਂ ਦਿਖਾ ਰਿਹਾ ਫੁੱਟ ਖਿੜੇ ਜਿੰਨਾ ਵੀ ਰਹਿ ਗਿਆ। ਤੇ ਆ ਦੇਖੋ ਨਵਾਂ ਫੁੱਟ ਤੁਹਾਨੂੰ ਮੈਂ ਦਿਖਾਉਣਾ ਕੋਈ ਖਿੜਿਆ ਹੋਇਆ। ਕੱਲ੍ਹ ਇਸ ਵਿੱਚੋਂ ਤੋੜੇ ਸੀਗੇ ਟਿੰਡੇ, ਜੋ ਗਲੇ ਹੋਏ ਟਿੰਡੇ ਆ। ਤੇ ਆ ਦੇਖੋ ਹਜੇ ਵੀ ਰਹਿ ਗਏ ਆ, ਨਹੀਂ ਟੁੱਟੇ ਆ। ਦੇਖੋ ਕੱਦ ਬਹੁਤ ਆ ਨਰਮੇ ਦਾ। ਤੇ ਨਵਾਂ ਤੁਹਾਨੂੰ ਦਿਖਾਉਣੇ ਆ ਜੋ ਵੀ ਫੁੱਟ ਖਿੜਿਆ ਹੋਇਆ, ਹੁਣ ਖਿੜਿਆ ਵਾ। ਦੇਖੋ ਬਹੁਤ ਹੀ ਵਧੀਆ ਨਰਮਾ ਇਸ ਵਾਰ ਸੀਗਾ, ਪਰ ਮੀਂਹ ਬਹੁਤ ਜ਼ਿਆਦਾ ਪੈ ਗਿਆ ਪੰਜਾਬ ਦੇ ਵਿੱਚ, ਤਾਂ ਸਾਰੀਆਂ ਫਸਲਾਂ ਤਬਾਹ ਹੀ ਹੋ ਗਈਆਂ। ਤੇ ਆਪਣੇ ਮੀਂਹ ਦੇ ਕਾਰਨ ਜੋ ਨੁਕਸਾਨ ਹੋਇਆ ਨਰਮੇ ਦਾ, ਇਹ ਹੋਇਆ ਵੀ ਫੁੱਟ ਗਲ ਗਏ ਆ ਅਗੇਤੇ ਨਰਮੇ ਦੇ, ਤੇ ਜੋ ਅਗੇਤੇ ਸੀ ਉਹ ਠੀਕ ਆ ਹਜੇ ਤੱਕ, ਇਹ ਥੋੜ੍ਹਾ ਅਗੇਤਾ ਨਰਮਾ ਸੀਗਾ। ਤੇ ਕੱਦ ਦੇਖ ਸਕਦੇ ਹੋ ਕਿੰਨਾ ਕਿੰਨਾ ਕੱਦ ਹੈ। ਤੇ ਇਸ ਕਰਕੇ ਸਾਡੇ ਪਿੰਡ ਦੀ ਮੈਂ ਗੱਲ ਕਰਾਂ, ਸਾਡੇ ਪਿੰਡ ਦੇ ਵਿੱਚ ਗਵਾਰੇ ਹੈਗੇ ਸੀਗੇ, ਪਰ ਕਈ ਲੋਕਾਂ ਨੇ ਵਾਹ ਤੇ ਆ, ਫਲ ਨਹੀਂ ਲੱਗਿਆ ਗਵਾਰਿਆਂ ਨੂੰ। ਕਈਆਂ ਦੇ ਗਵਾਰਿਆਂ ਦੇ ਫਲ ਹੈਗਾ ਹੀ ਆ। ਉਹ ਸਾਹਮਣੇ ਗਵਾਰਾ ਤੁਹਾਨੂੰ ਦਿਖਾਊਂਗਾ ਮੈਂ, ਦੇਖੋ ਉਹ ਸਾਹਮਣੇ ਉਹ ਗਵਾਰਾ, ਉਹਦੇ ਫਲ ਠੀਕ ਠਾਕ ਹੈਗਾ ਹਜੇ। ਤੇ ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਆਪਾਂ ਜਗ੍ਹਾ ਬਣਾਤੀ ਆ, ਸਾਫ ਸਫਾਈ ਕਰਤੀ ਨਰਮੇ ਦੇ ਨਾਲ ਨਾਲ, ਘਰ ਦੇ ਨਾਲ। ਤੇ ਇੱਥੇ ਕੋਈ ਪਾਲਕ ਪਾਲਕ ਵਗੈਰਾ, ਮੇਥੇ ਸਾਰਾ ਕੁਝ ਲਾਵਾਂਗੇ। ਜਗ੍ਹਾ ਸੈੱਟ ਕਰਤੀ ਤੇ ਅੱਜ ਜਾਮਣ ਆਪਣੀ, ਤੇ ਇਸ ਸਾਈਡ ਅਮਰੂਦ।
ਪ੍ਰੋਟੈਕਟ ਕਰਿਆ ਹੋਇਆ ਵਧੀਆ। ਅਸੀਂ ਮੀਂਹ ਤੋਂ ਪਹਿਲਾਂ ਲਾਇਆ ਸੀ, ਮਹੀਨਾ ਕੁ ਦੀ ਗੱਲ ਹੈ, ਤੇ ਵਧੀਆ ਚੱਲ ਗਿਆ ਇਹ। ਤੇ ਤੁਸੀਂ ਵੀ ਦੱਸਣਾ ਕਮੈਂਟ ਦੇ ਵਿੱਚ ਵੀ ਤੁਹਾਡੇ ਨਰਮੇ ਦਾ ਜਾਂ ਝੋਨੇ ਦਾ ਕੀ ਨੁਕਸਾਨ ਹੋਇਆ। ਤੇ ਸਾਡੇ ਕਈ ਨਰਮੇ ਦੇ ਵਿੱਚ ਅੱਗ ਨਿਕਲ ਗਈ ਹੈ, ਮੰਨ ਕੇ ਕਾਲੇ ਹੋ ਗਏ ਹੈ ਤਕਰੀਬਨ। ਵੈਸੇ ਆਹ ਨਰਮਾ ਹਜੇ ਠੀਕ ਖੜ੍ਹਾ, ਹਰਾ ਖੜ੍ਹਾ, ਪਰ ਫਲ ਸਿਰਫ ਉੱਤੇ ਉੱਤੇ ਲੱਗਿਆ। ਦੇਖੋ ਥੱਲੋਂ ਤਾਂ ਗਲ ਹੀ ਗਿਆ, ਉਹ ਫਲ ਉੱਤੇ ਉੱਤੇ ਦੇਖ ਸਕਦੇ ਹੋ, ਉੱਤੇ ਉੱਤੇ ਤੁਸੀਂ ਦੇਖ ਸਕਦੇ ਹੋ। ਦੇਖੋ ਸਿਰਫ ਟੂਸਿਆਂ ਟੂਸਿਆਂ ਦੇ ਪਰ ਰਹਿ ਗਿਆ। ਇੰਨਾ ਫਲ ਵੀ ਜੇ ਪੱਕਦਾ ਤਾਂ ਕੋਈ ਬਾਰਾਂ ਤੇਰਾਂ ਮਣ ਕਿੱਲੇ ਦਾ ਹੋ ਸਕਦਾ। ਤੇ ਸੁੰਡੀ ਦੀ ਆਪਾਂ ਗੱਲ ਕਰੀਏ, ਸੁੰਡੀ ਸਾਡੇ ਆਹ ਨਰਮੇ ਦੇ ਵਿੱਚ ਦੇਖੀ ਗਈ ਹੈ, ਤੁਹਾਨੂੰ ਦੱਸ ਗਏ ਪਿਆ ਸੁੰਡੀ ਹੈ ਨਹੀਂ ਗੀ। ਦਸ ਕੁ ਪਰਸੈਂਟ ਅਟੈਕ ਸੁੰਡੀ ਦਾ ਵੀ ਹੈਗਾ। ਤੇ ਹੁਣ ਆਪਾਂ ਨਰਮੇ 'ਤੇ ਗੱਲ ਕਰ ਲਈਏ ਤੇ ਹੁਣ ਚੱਲਦੇ ਹਾਂ ਦੁਕਾਨ 'ਤੇ, ਜੋ ਵੀ ਦੁਕਾਨ 'ਤੇ ਕੰਮ ਹੈ ਥੋੜ੍ਹਾ ਜਿਹਾ ਬਲੌਗ ਉਹਦਾ ਪਾ ਦਿਆਂਗੇ ਤੇ ਬਲੌਗ ਕਰਦੇ ਹਾਂ ਅੱਜ ਦਾ ਬਸ ਸ਼ੁਰੂ। ਤੁਸੀਂ ਕਰਨਾ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਕਰਕੇ ਦੱਸ ਦੇਣਾ। ਤੁਹਾਨੂੰ ਮੈਂ ਦੱਸਦਾ ਨਰਮਾ ਦਿਖਾਉਣਾ ਤੁਹਾਨੂੰ, ਜੋ ਡੈਡੀ ਹੋਰੀ ਕੱਢੀ ਜਾਂਦੇ ਆ ਵੀ ਕੈਸਾ ਨਰਮਾ।
ਆਉਣੇ ਆਉਣੇ ਦਾ ਵੀ ਲੈ ਗਏ ਉਹਦੇ ਨਾਲ ਪਹਿਲੇ ਨਾਲੇ ਦੇ ਬਾਹਲਾ ਮਹਿੰਗਾ ਲੈਂਦੇ ਸੀ। ਨਹੀਂ ਨਹੀਂ, ਮੈਂ ਨਹੀਂ ਗਾਂਹ ਕਦੇ ਪੁੱਛਿਆ ਹੀ ਨਹੀਂ, ਮਹਾਂ ਰੋ ਕੇ ਛੜਕੇ ਘਰੇ ਉਹ ਬੜੀਆਂ ਨਾਲ ਆ ਕੇ ਚੱਲ ਸਾਡੀ ਹੋਰ ਸੀ ਇੱਕ ਮੰਡੀ ਨਹੀਂ ਹੋਈ।
ਲਓ ਜੀ, ਅੱਜ ਆਏ ਸੀ ਆਪਾਂ ਕਾਲ ਵਾਲੀ ਮੰਡੀ ਉਸਤਾਦ ਜੀ ਕੋਲੇ ਪੱਖਾ ਬਣਾਉਣ। ਉਸਤਾਦ ਜੀ ਵੀ ਤੁਹਾਨੂੰ ਮਿਲਾਉਣੇ ਆ। ਹਾਂਜੀ ਉਸਤਾਦ ਜੀ,
ਹਾਂਜੀ।
ਪੱਖਾ ਬੰਨ ਕੇ ਦਿਓ ਜੀ ਸਾਡਾ।
ਪੱਕਾ ਪੱਕਾ ਤੁਹਾਡਾ ਹੁਣ ਬਣਾ ਦਿੰਦੇ ਆਪਾਂ, ਹੋਰ ਕੀ ਕਰਨਾ ਹੈ।
ਹਾਂਜੀ ਹਾਂਜੀ, ਲਓ ਜੀ ਪੱਖਾ ਬੈਂਡਿੰਗ ਕਰਾਉਣ ਆਏ ਸੀ।
ਤੇ ਥੋੜਾ ਜਿਹਾ ਠਹਿਰ ਕੇ ਲੈ ਜਾਓਗੇ ਤਾਂ ਆਪਾਂ ਨਵੀਆਂ ਡਾਈਆਂ ਮੰਗਾਈਆਂ ਹੋਈਆਂ।
ਨਾ ਜੀ ਨਾ ਨਾ, ਅੱਜ ਹੀ ਲਿਜਾਣਾ ਆਪਾਂ,
ਆ ਡਾਈਆਂ ਨਵੀਆਂ ਮੰਗਾਈਆਂ ਹੋਈਆਂ ਜੀ ਆਉਣ ਵਾਲੀਆਂ।
ਆਪਣੇ ਕੋਲੇ ਮਸ਼ੀਨ ਹੈ ਨਹੀਂ ਤੇ ਇੱਥੇ ਹੈਗੀ ਹੈ ਪੱਖਾ ਬੰਨ੍ਹਣ ਵਾਲੀ ਮਸ਼ੀਨ, ਉਹ ਦੇਖ ਸਕਦੇ ਹੋ ਤੁਸੀਂ। ਤੇ ਇਹ ਆਪਣੇ ਉਸਤਾਦ ਜੀ, ਇਹਨਾਂ ਕੋਲੇ ਆਪਾਂ ਪੱਖੇ ਸਾਰੇ ਬਣਾ ਕੇ ਲਿਜਾਂਦੇ ਹਾਂ ਤੇ ਬਾਕੀ ਤੁਹਾਨੂੰ ਦਿਖਾਵਾਂਗੇ ਪੱਖਾ ਪੱਖਾ ਬਣਾ ਕੇ ਵੀ। ਚਲੋ ਜੀ ਬਾਈ ਜੀ, ਪੇਪਰ ਪਾਓ ਪਹਿਲਾਂ, ਪੇਪਰ ਪਾਉਣੇ, ਉਸ ਤੋਂ ਬਾਅਦ ਪੱਖਾ ਬਣਾ ਕੇ ਤੇ ਕਿਵੇਂ ਬਣਦਾ ਫਿਰ ਸਾਡਾ ਉਸਤਾਦ, ਤੇ ਆਪਾਂ ਵੀ ਮਸ਼ੀਨ ਲਿਆਵਾਂਗੇ ਫਿਰ, ਤੇ ਫਿਰ ਆਪਾਂ ਹੀ ਬੰਨਿਆ ਕਰਾਂਗੇ। ਤੇ ਹੁਣ ਜਾਂਦੇ ਹਾਂ, ਪੱਖੇ ਨਹੀਂ ਬੰਨੇ ਗਏ, ਫੇਰ ਇੱਕ ਦਿਨ 'ਚ ਮਿਲਣਗੇ। ਹੁਣ ਜਾਂਦੇ ਅਸੀਂ ਫੀਡਿੰਗ ਕਰਨ ਮਾਤਾ ਦੇ ਮੰਦਰ ਦੇ ਵਿੱਚ ਸਾਡੇ ਪਿੰਡ, ਚੱਲ ਕੇ ਦਿਖਾਉਣੇ ਤੁਹਾਨੂੰ ਵੀ। ਤੇ ਇੱਥੇ ਮੈਂ ਲੈਣ ਆਇਆ ਸੀ ਬਾਈ ਗੁਰਲਾਲ ਨੂੰ, ਉਹ ਸਾਹਮਣੇ ਬਾਈ ਗੁਰਲਾਲ ਆ ਰਿਹਾ। ਚਾਬੀ ਤੇਰੇ ਕੋਲੇ ਆ? ਠੀਕ। ਆਪਾਂ ਗਏ ਸੀ ਫਿਟਿੰਗ ਕਰਨ ਮੰਦਰ ਦੇ ਵਿੱਚ ਤੇ ਉੱਥੇ ਜੋ ਹੈਗੀਆਂ ਪਾਈਪਾਂ ਵਗੈਰਾ ਜੋ ਸਾਫ਼ ਵਗੈਰਾ ਕਰਿਆ ਏ, ਉਹਦੇ ਵੀਡੀਓ ਨਹੀਂ ਬਣਾਈ ਸੀ ਕਿਉਂਕਿ ਟਾਈਮ ਸੀਗਾ ਥੋੜ੍ਹਾ। ਕੱਲ੍ਹ ਨੂੰ ਉੱਥੇ ਕਰਾਂਗੇ ਫਿਟਿੰਗ, ਥੋੜ੍ਹੇ ਥੋੜ੍ਹੇ ਕਲਿੱਪ ਵੀ ਬਣਾਵਾਂਗੇ। ਤੇ ਉੱਥੇ ਅੱਜ ਥੋੜ੍ਹੀ ਥੋੜ੍ਹੀ ਸੱਟਾਂ ਵੀ ਲੱਗ ਗਈਆਂ, ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ, ਜਦੋਂ ਉੱਥੇ ਕੱਢਦੇ ਸੀਗੇ ਆਪਾਂ ਪਾਈਪਾਂ ਪੱਟਦੇ ਸੀ ਤੇ ਸੱਟ ਵੱਜ ਗਈ ਥੋੜ੍ਹੀ ਜਿਹੀ, ਦੇਖੋ ਮਾਸ ਛਿੱਲਿਆ ਗਿਆ। ਇੱਕ ਜੋ ਸੈਣੀ ਦਾ ਕਚਰਾ ਇੱਥੇ ਵੱਜਿਆ, ਖੂਨ ਬਹੁਤ ਨਿਕਲਿਆ ਇੱਥੋਂ। ਤੇ ਚਲੋ ਸੱਟਾਂ ਵਗੈਰਾ ਵੱਜਦੀਆਂ ਰਹਿੰਦੀਆਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੇ ਹੁਣ ਸ਼ਾਮ ਹੋ ਗਈ ਆ, ਹੁਣ ਆਪਾਂ ਬੈਠੇ ਹਾਂ ਦੁਕਾਨ ਦੇ ਉੱਤੇ ਤੇ ਕੱਲ੍ਹ ਨੂੰ ਕਰਾਂਗੇ ਫਿਟਿੰਗ। ਤੇ ਅੱਜ ਤੁਹਾਨੂੰ ਪਤਾ ਹੀ ਹੈ ਮੰਡੀ ਗਏ ਸੀ, ਮੰਡੀ ਪੱਖਿਆਂ ਦਾ ਕੰਮ ਨਹੀਂ ਬਣਿਆ ਕਿਉਂਕਿ ਉਹ ਕਹਿੰਦਾ ਉਸਤਾਦ ਆਪਣਾ ਕਹਿੰਦਾ ਵੀ ਡਾਈਆਂ ਜੋ ਖਰਾਬ ਹੈ, ਅੱਜ ਹੱਥ ਨੂੰ ਡਾਈਆਂ ਆਉਣਗੀਆਂ। ਚਲੋ ਕੋਈ ਗੱਲ ਨਹੀਂ। ਤੇ ਨਰਮੇ ਤਕਰੀਬਨ ਖਰਾਬ ਵਾਲਾ ਕੰਮ ਹੀ ਆ ਤੇ ਝੋਨੇ ਵਧੀਆ ਬਣ ਗਏ ਮੋਟਰਾਂ ਮੀਂਹ ਦੇ ਪਾਣੀ ਦੇ ਨਾਲ। ਆਹ ਉਹ ਦੇਖੋ ਸਾਹਮਣੇ ਝੋਨਾ ਬਹੁਤ ਵਧੀਆ ਖੜ੍ਹਾ ਤੇ ਉਹ ਸਾਈਡ 'ਤੇ ਨਰਮਾ। ਤੇ ਕੋਈ ਗੱਲ ਨਹੀਂ, ਘਾਟੇ ਵਾਧੇ ਹੁੰਦੇ ਰਹਿੰਦੇ ਆ। ਹੋਰ ਕਿਆ ਬੱਲੂ, ਓ ਬੱਲੂ, ਬੱਲੂ ਬੋਲਦਾ ਨਹੀਂ, ਠੀਕ ਹੈ। ਲਓ ਜੀ ਆਪਣਾ ਦੋਸਤ ਬੱਲੂ ਤੇ ਇਸ ਕੋਲ ਹੈਗੀਆਂ ਬੱਕਰੀਆਂ ਤੇ ਮੱਝਾਂ। ਹੋਰ ਸੁਣਾ, ਠੀਕ ਹੈ?
ਹਾਂ ਠੀਕ ਆ ਬਾਈ, ਹੋਰ ਕੀ ਬਣਾਈ ਜਾਂਦਾ?
ਵਧੀਆ। ਬਣਾਉਣਾ ਕੀ ਹੈ ਪ੍ਰੇਮਿਆ? ਵਧੀਆ ਬਣਾ ਦੇ ਛਾਂਗ ਦੇ ਸਾਰੀਆਂ।
ਸ਼ੌਂਕ ਨਾਲ ਕਰਨ ਵੀ ਦਿਓ।
ਹੈਂ
ਤੁਸੀਂ ਕਹਿੰਦੇ ਕਿਉਂ ਨੀ? ਤੁਸੀਂ ਸਾਰੇ ਹੀ ਮੇਰੇ ਤੇ ਲੱਗਦੇ ਹੋ।
ਨਾ ਯਾਰ, ਤੇਰੇ ਤੇ ਕੌਣ ਲੱਗਦਾ?
ਜੇ ਜੇ ਮੈਂ ਤੁਹਾਨੂੰ ਚਾਹ ਆਖਿਆ ਤਾਂ ਤੁਹਾਨੂੰ ਵੇਖ ਲਾ ਕਿਵੇਂ ਕਰਨ ਲੱਗ ਗਏ।
ਚਾਹ ਬਣਾ ਮੇਰਾ।
ਬਾਤ ਤੇਰੇ ਬਾਬਾ
ਚਾਹ ਆਖ ਤਾਂ ਪੀਂਦੇ ਨੇ ਹੁਣ ਤਾਂ।
ਹੁਣ ਲਾਈਟ ਆ ਗਈ।
ਬਾਬਾ ਤੂੰ ਠੰਡੀ ਬੰਦੇ ਨਾਲ ਗੱਲ ਕਰ ਲਿਆ ਕਰ।
ਤਾਂ ਬਾਰੀ ਲਾਈਟ ਆ ਗਈ ਹੁਣ।
ਮਹਾਰਾਜ ਜੀ ਬਣਾ ਲਾ ਫਿਰ।
ਲਾਈਟ ਆ ਆਪਣੇ ਕੋਲੇ।
ਹੋਰ ਲਾ ਪਿਆ ਦੀ ਬਾਬਾ ਜੀ।
ਅੱਗੇ ਲਾਈਟ ਹੀ ਨਹੀਂ ਆਈ ਜੀ, ਮੈਂ ਕਿਹਾ ਭਾਵੇਂ।
ਹੋਰ ਮਿਸਤਰੀ ਬੜੀ ਤੇਜ਼ੀ ਫੜੀ ਐ।
ਤੇਰੇ ਨਾਲ ਪਤੰਦਰਾ ਕੀ ਲਿਆ ਹੱਥ ਤਾਂ ਸਾਰੇ
ਮਿਸਤਰੀ ਨੇ ਬੜੀ ਤੇਜ਼ੀ ਫੜੀ ਐ ਮੈਂ।
ਪਾ ਗਏ ਉਹਨੇ ਆਖਿਆ।
ਹੈਂ
ਨੂੰ ਆਮ ਆਦਤ ਲਾ ਲਾਂਗੇ ਵਿਚਾਰੀ।
ਸਵੇਰੇ ਪਾ ਕੇ ਟੀਨਾ ਸਾਹਿਬ ਮੁੱਕ ਜੇ ਲੰਮਾ।
ਹਾਂ, ਉਹ ਡਿੱਗ ਨਾ ਪਈ, ਕੱਚਾ ਹੀ ਹੁੰਦਾ ਇਹ।
ਮੈਂ ਨਹੀਂ ਡਿੱਗਣਾ। ਬਣਾ ਲਾ ਪਿਆਲੀ।
ਲਓ ਜੀ, ਫਿਟਿੰਗ ਤਕਰੀਬਨ ਹੋ ਗਈ ਆ, ਮੇਨ ਬਾਕਸ ਰਹਿ ਗਿਆ। ਆਹ ਦੇਖੋ ਇੱਧਰ ਸਾਫ ਸਫਾਈ ਹੋ ਰਹੀ ਆ ਦਰਖਤਾਂ ਦੀ। ਆਹ ਦੇਖੋ ਵੱਢ ਤੇ ਦਰਖਤ। ਤੇ ਇਹ ਆਪਣੇ ਆਹ ਦੇਖੋ ਪਿੰਡ ਦੇ ਵਿੱਚ ਮੰਦਿਰ ਬਣਿਆ ਹੋਇਆ। ਏਸੀ ਵਗੈਰਾ ਦੀ ਪੈਪ ਸਾਰੀ ਪਾਤੀ ਆਪਾਂ।
ਪੂਰੀ ਪਾ ਦਿਆਂਗੇ, ਸੂਰਜ ਹੀ ਨਹੀਂ ਦੇਖਣ ਦਿੰਦਾ।
ਫਰਕ ਨਹੀਂ, ਉਹ ਸਿੱਧੀ ਲਾਈਟ ਪੈਂਦੀ ਹੈ। ਐ ਖੜਿਆ ਕਰਨਾ ਭਾਂ ਤਾਂ ਜਿਵੇਂ ਆਹ ਬੂਝਾ ਖੜਿਆ
ਹਾਂ, ਆਹ ਇਹੋ ਜਿਹਾ ਨਰਮਾ ਤਾਂ ਹੋ ਜੇ ਤੀਹ ਮਣ ਕਿੱਲੇ ਦਾ। ਇਹ ਹੈ ਸਾਡਾ ਸਾਡਾ ਤਾਂ ਖੜਿਆ ਨਾ, ਦੇਖੀ।
ਵਿੱਚ ਸੰਘਣਾ ਵਾਲਾ ਭੰਦਾ ਭਾਈ, ਜਿਹੜੇ ਨਰਮੇ ਸੰਘਣੇ ਆ ਨਾ ਉਹ ਨਹੀਂ ਹੁੰਦੇ।
ਹਾਂ, ਬਿਰਲੇ ਨਰਮੇ ਸਾਡੇ ਤਾਂ ਬਿਰਲੇ ਸੀ, ਸੁੰਡੀ ਪੈ ਗਈ। ਆਹ ਦੇ ਜਿਵੇਂ ਆਹ ਦੇਖੀ, ਤੁਹਾਡੇ ਤੁਹਾਡਾ ਤਾਂ ਉਹ ਆ ਗਿਆ। ਅੱਛਾ, ਸਾਡੇ ਵੀ ਜਿਹੜਾ ਸਾਈਡ ਸਾਈਡ ਤੇ ਹੈ ਉਹ ਖਿੜਿਆ ਪਿਆ ਵਧੀਆ, ਵਿਚਾਲੇ ਸੁੰਡੀ ਪੈ ਗਈ।
ਪਤਾਸ਼ ਦੀ ਸਪਰੇਅ ਕਰਨ ਵਾਲੀ ਹੈ,
ਪਟਾਸ ਨਾ ਕਿਉਂ ਜੂ?
ਛੱਡ ਦਿੰਦਾ ਨਰਮਾ ਸੀ
ਅੱਛਾ ਯਾਰ, ਕੀ ਹੈ, ਪਟਾਸ ਹੀ ਕਰਕੇ ਦੇਖ ਲਾਂਗੇ ਕੀ ਇਹ ਖਿੜ ਖੁੜ ਜੇ।
ਸੌ ਰੁਪਏ ਦਾ ਪੈਕਟ ਤੋਂ।
ਸਾਡੇ ਵੱਲ ਨੂੰ ਆਖੂੰਗਾ ਮੈਂ ਪਟਾਸ ਦੀ ਸਪਰੇਅ ਕਰ ਦੇ ਤੇ ਐ ਨਾ ਜਿਹੜਾ ਹੈਗਾ ਵੀ ਅੱਧ ਪਚੱਧ ਹੀ ਖਿੜ ਜੇ, ਜਿੰਨਾ ਕੁ ਅੱਧਾ ਕੁ ਤਾਂ ਸੁੰਡੀ ਨੇ ਖਾਧਾ, ਜਿੰਨਾ ਅੱਧਾ ਹੈ ਉਹ ਤਾਂ ਖਿੜ ਜੇ। ਜੀ ਫੀਟਿੰਗ ਵਗੈਰਾ ਕਰਕੇ ਤੇ ਅੱਜ ਪਿੰਡ ਦੀ ਟੀਮ ਨੇ ਆਖਿਆ ਵੀ ਖੇਡਣ ਜਾਣਾ, ਤੇ ਅੱਜ ਜਾ ਰਹੇ ਹਾਂ ਖੇਡਣ। ਆ ਦੇਖੋ ਤੁਸੀਂ ਤੇ ਵਿਊ ਚੈੱਕ ਕਰੋ ਸੜਕ 'ਤੇ, ਸਵੇਰ ਦਾ ਟਾਈਮ ਹੈ ਤੇ ਮਾੜ ਪਿੰਡ ਅਸੀਂ ਖੇਡਣ ਜਾਂਦੇ ਕ੍ਰਿਕਟ। ਵੀਹ ਵੀਹ ਓਵਰ ਦਾ ਸਾਡਾ ਜੋ ਮੈਚ ਹੈ। ਤੇ ਆਸੇ ਪਾਸੇ ਤੁਸੀਂ ਦੇਖ ਸਕਦੇ ਹੋ ਬਾਣ ਬਾਹਰ ਰੱਖੇ ਹੈ ਤੇ ਗੁਆਰੇ ਤਾਂ ਬਿਲਕੁਲ ਵੀ ਨਹੀਂ ਹੋਏ ਆ, ਬਾਜਰਾ ਖੜ੍ਹਾ ਤੇ ਨਰਮੇ ਵੀ ਤਕਰੀਬਨ ਘਰਾਂ ਘੁਰਾਂ ਦੇ ਕੋਲੇ ਤਾਂ ਸੁੰਡੀ ਪੈ ਗਈ ਹੈ। ਬਾਕੀ ਹੋਏ ਤਾਂ ਪਤਾ ਚੱਲੂਗਾ। ਚਲੋ ਜੀ, ਚੱਲਦੇ ਹਾਂ, ਕਰਦੇ ਹਾਂ ਗੱਲਬਾਤ ਜਾ ਕੇ ਮੈਚ ਤੋਂ ਬਾਅਦ ਕੀ ਬਣਿਆ ਮੈਚ ਦਾ।